ਕੀਤਾ ਤੇ 50% ਡਿਸਕਾਊਂਟ ਇਹਨਾਂ ਤੇ।
ਹਾਂਜੀ, 50% ਡਿਸਕਾਊਂਟ ਹੈ ਆਪਣਾ।
ਹਾਂ।
ਜਿਸ ਤਰ੍ਹਾਂ ਮਾਰਕੀਟ ਦੇ ਵਿੱਚ 1000 1200 ਰੁਪਏ ਰੋਲ ਮਿਲਦਾ ਹੈ 50 ਫੁੱਟ ਦਾ, ਆਪਾਂ ਦੇ ਰਹੇ ਹਾਂ ਸਿਰਫ 400 ਰੁਪਏ ਦਾ ਰੋਲ।
ਹਾਂ ਹਾਂ, 400 ਵਾਲੀ ਗੱਲ।
ਸਿਰਫ 8 ਰੁਪਏ ਸਕੁਅਰ ਫੁੱਟ ਇਹ ਤੁਹਾਨੂੰ ਪੈ ਜਾਂਦਾ ਹੈ, ਬਹੁਤ ਹੀ ਪ੍ਰੀਮੀਅਮ ਕੁਆਲਿਟੀ ਦੇ ਵਿੱਚ।
ਇਹ ਮੰਨ ਕੇ ਚੱਲ ਵੀ ਫਿੱਕੇ ਗੂੜ੍ਹੇ ਦਾ ਫਰਕ ਤਾਂ ਨਹੀਂ ਵੀ ਚਲਾ ਮਹਿੰਗਾ ਆ ਸਸਤਾ ਐ ਤਾਂ ਨਹੀਂ, ਕਿਉਂਕਿ ਸਾਰੇ ਇੱਕੋ ਰੇਟ ਹੀ?
ਨਹੀਂ, ਸਾਰਿਆਂ ਦਾ ਇੱਕੋ ਹੀ ਰੇਟ ਹੈ ਜਿਹੜਾ।
ਆਹ ਦੇਖੋ ਵੱਟ ਕੱਢੇ ਪਏ ਆ, ਰੇਟ ਵੀ ਦੱਸਦਾ ਇਹਦਾ ਕੀ ਰੇਟ ਆ। ਤੇ ਛੱਤ ਦਿਖਾਈ ਕਿਰਾ, ਬਹੁਤ ਸਿਰਾ ਵੱਟ ਕੱਢੇ ਪਏ ਯਾਰ, ਕਮਾਲ ਕੀਤੀ ਪਈ ਆ। ਵੀਰੇ ਇਹ ਕੀ ਚੀਜ਼ ਆ ਜਿਹੜੀ ਆ ਕੰਧਾਂ ਤੇ ਲਾਈ ਆ?
ਇਹ ਆਪਣਾ ਆਉਂਦਾ PVC fluted panel. ਇਹ 12 ਇੰਚ ਦੇ ਵਿੱਚ ਆਉਂਦਾ ਸਾਈਜ਼ ਇਹਦਾ।
ਅੱਛਾ ਅੱਛਾ, ਤੇ
ਹਾਂਜੀ, 12 ਇੰਚ ਔਰ 10 ਇੰਚ ਦੇ ਵਿੱਚ।
ਲੈਂਥ ਕਿੰਨੀ ਹੁੰਦੀ ਇਹਦੀ?
ਇਹ ਹੁੰਦੀ ਹੈ 10 ਫੁੱਟ ਦੀ ਲੈਂਥ ਹੁੰਦੀ ਹੈ ਇਹਦੀ। ਇਹ ਆਪਣਾ 300 ਰੁਪਏ ਪੀਸ ਤੋਂ ਰੇਟ ਸਟਾਰਟ ਹੋ ਜਾਂਦਾ ਆਪਣਾ।
ਇਹ
ਇਹ ਆ ਗਏ ਆਪਣੇ PVC 3D panel.
3D panel ਕੰਧਾਂ ਤੇ ਲੱਗਦੇ ਆ ਇਹ।
ਹਾਂ, ਇਸ ਨੂੰ ਈਜ਼ੀਲੀ ਸਿਲੀਕੋਨ ਲਗਾ ਕੇ ਇਸ ਨੂੰ ਆਪਾਂ ਪੇਸਟ ਕਰ ਸਕਦੇ ਹਾਂ ਕਿਤੇ ਵੀ।
ਇਹ ਕਿੰਨੇ ਦਾ ਹੁੰਦਾ ਮੰਨ ਕੇ ਚਲੋ ਆਹ ਪੀਸ ਆ?
ਇਹ 2x2 ਦਾ ਜੋ ਪੀਸ ਹੈ, ਵਾਈਟ ਕਲਰ ਦੇ ਵਿੱਚ 150 ਰੁਪਏ ਦਾ ਪੀਸ ਹੈ।
ਹਾਂ,
ਕਲਰਫੁੱਲ ਜਿਹੜੇ ਹੈਗੇ 175 ਰੁਪਏ ਦਾ ਪੀਸ ਹੈ।
ਵੀ ਜੇ ਤੁਹਾਨੂੰ ਮੰਨ ਕੇ ਚਲੋ ਆ ਸੁਰਮੇ ਰੰਗਾ ਜਿਹਾ ਪਸੰਦ ਆਇਆ ਵੀ ਇਹਦੇ ਚਾਹੀਦੇ ਆ, ਕਿੰਨਾ ਏਰੀਆ ਦੱਸਣਾ ਇਹਨਾਂ ਨੂੰ ਤੇ ਇਹਨਾਂ ਨੇ ਆਪੇ ਉਹਨੇ ਬੰਡਲ ਕੱਢ ਕੇ ਤੁਹਾਡੇ ਘਰੇ ਡਿਲੀਵਰੀ, ਹਨਾ ਜੀ?
ਹਾਂਜੀ ਹਾਂਜੀ, ਇੱਕ ਡਿਜ਼ਾਈਨ ਦੇ ਜਿੰਨੇ ਰੋਲ ਚਾਹੀਦੇ ਨੇ ਉਨੇ ਆਪਣੇ ਕੋਲ ਮਿਲ ਜਾਣਗੇ, ਫੁੱਲ ਵੈਰਾਈਟੀ ਦੇ ਵਿੱਚ ਆਪਣੇ ਕੋਲ।
ਹਾਂ ਬਿਲਕੁਲ, ਫੁੱਲ।
ਇਹ ਆ ਗਈ ਆਪਣੀ UV marble sheet. ਇਸ ਵਿੱਚ ਸਾਡੇ ਕੋਲ ਲਗਭਗ 200 ਡਿਜ਼ਾਈਨ ਸਾਡੇ ਕੋਲ ਅਵੇਲੇਬਲ ਹੈ। ਇਸ ਦਾ ਰੇਟ ਦੀ ਗੱਲ ਕਰੀਏ 35 ਰੁਪਏ ਫੁੱਟ ਤੋਂ ਰੇਟ ਦਾ ਸਟਾਰਟ ਹੋ ਜਾਂਦਾ ਹੈ।
ਜਿਮ। ਅੱਛਾ,
ਅਲੱਗ-ਅਲੱਗ ਡਿਜ਼ਾਈਨ ਸਾਡੇ ਕੋਲ ਅਵੇਲੇਬਲ ਨੇ ਇਹਦੇ ਵਿੱਚ।
ਆ ਛੱਤ ਬਾਹਲੀ ਸੋਹਣੀ ਆ ਯਾਰ ਆ।
ਇਹ ਆਪਣਾ PVC fluted ਨਾਲ ਡਿਜ਼ਾਈਨ ਕੀਤੀ ਗਈ ਹੈ ਛੱਤ।
ਅੱਛਾ, ਛੱਤਾਂ ਦਿਖਾ ਦਈਏ ਮਾੜੀਆਂ ਜੀ ਇਹ?
ਹਾਂਜੀ
ਮੈਨੂੰ ਛੱਤਾਂ ਬਹੁਤ ਸੋਹਣੀਆਂ ਲੱਗੀਆਂ ਆ ਤੁਹਾਡੀਆਂ, ਹਨਾ? ਬਾਕੀ ਮਾੜਾ ਮੋਟਾ ਕਸਟਮਾਈਜ਼ ਤਾਂ ਹੋ ਜਾਂਦਾ ਹੁੰਦਾ ਡਿਜ਼ਾਈਨ, ਹਨਾ?
ਹਾਂਜੀ ਹਾਂਜੀ, ਜੋ ਡਿਜ਼ਾਈਨ ਲੈ ਕੇ ਆਊ ਕਸਟਮਰ ਦੀ ਉਸ ਤਰੀਕੇ ਨਾਲ ਡਿਜ਼ਾਈਨ ਪਾ ਦਾਂਗੇ।
ਕਸਟਮਾਈਜ਼ ਕਰ ਸਕਦਾ। ਹਾਂ ਬਿਲਕੁਲ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਮੈਂ Malerkotla ਦੇ ਵਿੱਚ ਹਾਂ। ਤੁਹਾਨੂੰ ਵਾਲਪੇਪਰ ਬਾਜ਼ਾਰ ਦੇ ਨਾਲੋਂ 50% ਡਿਸਕਾਊਂਟ ਤੇ ਮਿਲ ਜਾਣਗੇ। ਇਕੱਲੇ ਵਾਲਪੇਪਰ ਹੀ ਨਹੀਂ, ਹੋਰ ਵੀ ਬਹੁਤ ਕੁਝ ਮਿਲ ਜੂਗਾ। PVC ਵਾਲ ਪੈਨਲ ਮਿਲ ਜਾਣਗੇ, ਵਾਲਪੇਪਰ ਹੋ ਗਏ, ਚਾਰਕੋਲ ਲੂਵਰ ਹੋ ਗਏ, WPC ਲੂਵਰ ਹੋ ਗਏ, ਮਤਲਬ ਬਹੁਤ ਸਾਰੀ ਵੈਰਾਈਟੀ ਮਿਲ ਜਾਣੀ ਹੈ। ਕਿੱਥੇ ਆ? ਲੁਧਿਆਣਾ ਰੋਡ ਤੇ, Malerkotla ਵੜਨਾ ਨਹੀਂ, ਉਦੋਂ ਪਹਿਲਾਂ ਹੀ ਪਹਿਲਾਂ ਤਾਰਾ ਸਟੇਟ ਕਲੋਨੀ ਆ ਜਾਂਦੀ ਆ, ਉਸ ਥਾਂ ਦੇ ਉੱਤੇ ਆ ਨਬੀਲ ਇੰਟੀਰੀਅਰ ਵਰਲਡ ਵਾਲੇ ਆ ਗਏ। ਮਤਲਬ ਨਬੀਲ ਡੈਕੋਰ ਵੀ ਇਹਨਾਂ ਦਾ ਮਸ਼ਹੂਰ ਨਾਮ ਆ। ਆਜੋ ਗੱਲਬਾਤ ਕਰਦੇ ਆ। ਆ ਨਾਂ ਯਾਦ ਰੱਖ, ਨਬੀਲ ਇੰਟੀਰੀਅਰ ਵਰਲਡ ਵਾਲਿਆਂ ਕੋਲ ਇਸ ਨੂੰ ਲੈ ਕੇ ਆ ਗਿਆ ਵਾਂ। ਬਹੁਤ ਸਾਰੀ ਵੈਰਾਈਟੀ ਆ ਘਰ ਨੂੰ ਡੈਕੋਰੇਟ ਕਰਨ ਲਈ, ਮਤਲਬ ਅੰਦਰਲਾ ਪਾਸਾ ਕਿਵੇਂ ਤੁਸੀਂ ਡੈਕੋਰੇਟ ਕਰਨਾ, ਸਾਰੀ ਵੈਰਾਈਟੀ ਦਿਖਾ ਕੇ ਲੈ ਕੇ ਆਉਣਾ। ਆਜੋ ਅੰਦਰ ਚੱਲ ਗਏ। ਆ ਵਾਲਪੇਪਰ, ਸਭ ਤੋਂ ਪਹਿਲਾਂ ਆਪਾਂ ਵਾਲਪੇਪਰਾਂ ਦੀ ਗੱਲ ਹੀ ਕਰਾਂਗੇ। ਬਹੁਤ ਸੋਹਣੇ ਸੋਹਣੇ ਪਏ ਆ। ਮੁਹੰਮਦ ਸ਼ਕੀਲ ਜੀ ਆਪਣੇ ਨਾਲ ਹੋਣਗੇ। ਵੀਰੇ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਜੀ?
ਹਾਂਜੀ, ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਵਧੀਆ ਜੀ, ਵਧੀਆ।
ਚੜ੍ਹਦੀ ਕਲਾ ਬਈ, ਰੰਗ ਭਾਗ ਲਾਏ ਪਏ ਆ, ਬੜਾ ਸੋਹਣਾ ਕੰਮ ਕੀਤਾ ਤੇ 50% ਡਿਸਕਾਊਂਟ ਇਹਨਾਂ ਤੇ।
ਹਾਂਜੀ, 50% ਡਿਸਕਾਊਂਟ ਹੈ ਆਪਣਾ।
ਹਾਂ
ਜਿਸ ਤਰ੍ਹਾਂ ਮਾਰਕੀਟ ਦੇ ਵਿੱਚ 1000 1200 ਰੁਪਏ ਰੋਲ ਮਿਲਦਾ ਹੈ 50 ਫੁੱਟ ਦਾ, ਆਪਾਂ ਦੇ ਰਹੇ ਹਾਂ ਸਿਰਫ 400 ਰੁਪਏ ਦਾ ਰੋਲ।
ਹਾਂ ਹਾਂ, 400 ਵਾਲੀ ਗੱਲ।
ਸਿਰਫ 8 ਰੁਪਏ ਸਕੁਅਰ ਫੁੱਟ ਇਹ ਤੁਹਾਨੂੰ ਪੈ ਜਾਂਦਾ ਹੈ, ਬਹੁਤ ਹੀ ਪ੍ਰੀਮੀਅਮ ਕੁਆਲਿਟੀ ਦੇ ਵਿੱਚ।
ਇਹ ਮੰਨ ਕੇ ਚੱਲ ਵੀ ਫਿੱਕੇ ਗੂੜ੍ਹੇ ਦਾ ਫਰਕ ਤਾਂ ਨਹੀਂ ਵੀ ਚਲਾ ਮਹਿੰਗਾ ਆ ਸਸਤਾ ਐ ਤਾਂ ਨਹੀਂ, ਕਿਉਂਕਿ ਸਾਰੇ ਇੱਕੋ ਰੇਟ ਹੀ?
ਨਹੀਂ, ਸਾਰਿਆਂ ਦਾ ਇੱਕੋ ਹੀ ਰੇਟ ਹੈ, ਜਿਹੜਾ ਮਰਜ਼ੀ ਰੋਲ ਲੈ ਲਓ। ਸਾਡੇ ਕੋਲੇ 300-400 ਡਿਜ਼ਾਈਨ ਹੈ, ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ, 400 ਰੁਪਏ ਦਾ ਰੋਲ।
ਆਹ ਵੱਡੀ ਗੱਲ ਆ ਤੇ ਘਰ ਦੀ ਗੱਲ ਬਣ ਜਾਣੀ ਆ। ਆਹ ਦੇਖੋ ਸਹੀ ਡਿਜ਼ਾਈਨ ਗੋਪੀ ਔਰ ਦਿਖਾਉਂਦਾ ਤੁਰਿਆ ਹੀ, ਬਾਹਲੇ ਸੋਹਣੇ ਸ਼ੇਡ ਆ ਬਾਈ, ਮਿਹਨਤ ਤੁਹਾਡੀ ਪੂਰੀ ਦਿਸਦੀ ਆ। ਇਹ ਸਾਰੇ ਮਟੀਰੀਅਲ ਹੈਗਾ ਆਪਣੇ ਕੋਲੇ ਗੋਦਾਮ ਦੇ ਵਿੱਚ ਭਰੇ ਪਏ ਆ?
ਸਾਰਾ ਮਟੀਰੀਅਲ ਆਪਣੇ ਕੋਲੇ ਫੁੱਲ ਸਟਾਕ ਦੇ ਵਿੱਚ, ਆਪਣੇ ਕੋਲੇ 40-50 ਹਜ਼ਾਰ ਰੋਲ ਸਾਡੇ ਕੋਲੇ ਹਰ ਟਾਈਮ ਅਵੇਲੇਬਲ ਰਹਿੰਦਾ ਹੈ ਔਰ ਲਗਭਗ 300 ਡਿਜ਼ਾਈਨ ਸਾਡੇ ਕੋਲੇ ਆਰਟੀਕਲ ਅਲੱਗ-ਅਲੱਗ ਹੁੰਦੇ ਨੇ ਇਹਦੇ ਵਿੱਚ।
ਜੀ, ਇਹ ਸਾਰਾ ਕੁਝ pvc luber ਲਾਵਰ ਉਹ ਵੀ ਹੈਗੇ ਆ, ਉਹ ਵੀ ਦਿਖਾਵਾਂਗੇ।
ਹਾਂ, ਸਾਰਾ ਕੁਝ ਜੀ, ਇੰਟੀਰੀਅਰ ਡੈਕੋਰੇਸ਼ਨ ਦੀ ਹਰ ਆਈਟਮ ਸਾਡੇ ਕੋਲੋਂ ਮਿਲੂਗੀ, ਹਰ ਆਈਟਮ ਹੋਲਸੇਲ ਰੇਟ ਤੇ ਮਿਲੂਗੀ।
ਉਹ ਇਹ ਗ੍ਰੇਸ ਬਹੁਤ ਆ। ਹੁਣ ਕਿਵੇਂ ਮੈਂ ਫੀਲ ਕਰਕੇ ਦੱਸਾਂ ਵੀ ਇਹ ਬਹੁਤ ਸੋਹਣਾ ਵਾ, ਦਿਲ ਤੋਂ ਦੱਸ ਰਿਹਾ, ਪਰ ਜਦੋਂ ਹੱਥ ਵੀ ਫੇਰਦੇ ਆ ਇੱਕ ਫੀਲ ਆ ਇਹਦੇ ਵਿੱਚ।
ਇਹ ਫੀਲ ਆਉਂਦੀ ਹੈ ਫਲੈਕਸ ਦੀ, ਉਹ ਫੀਲ ਨਹੀਂ ਆਉਂਦੀ ਜੋ ਇਸ ਵਾਲਪੇਪਰ ਦੀ ਆਉਂਦੀ ਹੈ।
ਪਰ ਅਸਲ 'ਚ ਵਾਲਪੇਪਰ ਇਹ ਅਸਲੀ ਇਹ ਹੁੰਦੇ ਆ, ਇਹ ਹੁੰਦਾ ਵਾ।
ਅਸਲ ਵਾਲਪੇਪਰ ਇਹ ਹੁੰਦਾ ਹੈ ਜਿਹਦੀ ਕੋਈ ਸਮੈਲ ਨਹੀਂ, ਕੋਈ ਕੁਛ ਨਹੀਂ ਔਰ ਲੁੱਕ ਵਧੀਆ ਦਿੰਦਾ ਹੈ।
ਆ ਇਹ ਆਪਾਂ ਨਵਾਂ ਕੀਤਾ ਹੁਣ ਲਵਾਏ ਹੋਏ ਆ ਤੁਹਾਡੇ ਹਨਾ ਇਹ, ਪਰ ਹੁਣ ਸਮੈਲ ਉਵੇਂ ਆ ਨਹੀਂ ਰਹੀ, ਇਹ 'ਚ ਨਹੀਂ ਆਇਆ।
ਹਾਂਜੀ, ਇਹ 'ਚ ਨਹੀਂ ਆਉਂਦੀ। ਆ ਦੇਖੋ, ਆ ਜਿਓਮੈਟਰੀਕਲ ਡਿਜ਼ਾਈਨ ਆ ਗਿਆ ਇਹਦੇ ਵਿੱਚ।
ਹਾਂ ਲੈ, ਤੇ ਆ ਹੋ ਗਿਆ। ਬਹੁਤ ਦਿਖਾਉਣ ਤੇ ਅੱਧੀ ਰਾਤ ਹੋ ਜੂਗੀ। ਤੂੰ ਮਣਾ ਹੋਰ ਕਿਹੜੀ ਕੰਧ ਤੇ ਆਪਣੇ ਲਾਏ ਹੋਏ ਡਿਸਪਲੇ? ਇੱਧਰ ਲੰਘ ਜੀਏ, ਆਜੋ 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 ਗੋਪੀ ਵੀਰ, ਇੱਧਰਲੇ ਪਾਸੇ ਆਹ ਕੰਧ ਆ ਗਈ ਸਾਰੀ।
ਹਾਂਜੀ।
ਇਹ ਵਿੱਚ ਫਰੇਮਾਂ 'ਚ ਵੀ ਲਾਏ ਹੋਏ ਆ ਇਹਨਾਂ ਦੇ ਕੰਧਾਂ ਤੇ ਆਰਡਰ। ਇੱਕ ਨਾ ਹੁੰਦਾ ਇੱਕ ਥੋੜਾ ਡੱਬੇ 'ਚੋਂ ਕੱਢ ਕੇ ਦਿਖਾਉਣਾ, ਉਹ ਗੱਲ ਨਹੀਂ ਬਣਦੀ। ਇਹ ਤੁਸੀਂ ਖਰਚਾ ਕੀਤਾ ਚੰਗਾ ਦਿਖਾਉਣ ਤੇ ਵੀ।
ਨਹੀਂ ਸਾਡੇ, ਹਾਂਜੀ, ਡਿਸਪਲੇ ਲੱਗੀ ਹੋਈ ਹੈ, ਬਾਕੀ ਸਾਡੇ ਕੋਲ ਕੈਟਾਲੋਗ ਅਵੇਲੇਬਲ ਨਹੀਂ। ਠੀਕ ਹੈ ਜੀ।
ਬਿਲਕੁਲ, ਇਹ ਨਹੀਂਗਾ ਵੀ ਜੇ ਕੰਧਾਂ ਤੇ ਇਹਨੇ ਖਰਚਾ ਕੀਤਾ ਤੇ ਤੁਹਾਨੂੰ ਬੜਾ ਮਹਿੰਗਾ ਲਾਉਣਗੇ, ਹਿਸਾਬ ਨਾਲ ਹੀ ਕਹਿੰਦੇ ਰੱਖਾਂ ਮੀਟਰ ਇਹਨਾਂ ਨੇ। ਆਹ ਦੇਖੋ ਸਾਰੇ ਇਹਨਾਂ ਦੇ ਵਾਲਪੇਪਰ ਆ ਗਏ ਇੱਧਰਲੇ ਪਾਸੇ ਤੁਸੀਂ। ਤੇ ਆਜੋ ਉਧਰ ਕਿਹੜਾ ਦਿਖਾਉਣਾ ਵੀਰੇ? ਬਹੁਤ ਵੈਰਾਈਟੀ ਪਈ ਆ। ਆਜੋ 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 ਆਜੋ, ਥੱਲੋਂ ਦੇਖਿਆ ਰੈਕ, ਰੈਕਾਂ ਦੀ ਨਿਗਾਹ ਪਵਾ ਦਈਏ।
ਆ ਸਾਰੇ ਰੈਕਾਂ ਦੇ ਮਾਲ।
ਲੈ ਆਹ ਦੇਖੋ ਵਾਲਪੇਪਰ, ਆਹ ਦੇਖ ਸਕਦੇ ਤੁਸੀਂ, ਹਰ ਤਰ੍ਹਾਂ ਦੀ ਤੁਹਾਨੂੰ ਵੈਰਾਈਟੀ ਨਜ਼ਰ ਆ ਜਾਣੀ ਹੈ। ਤਾਂ ਤੋਂ ਲੈ ਕੇ ਨਾ ਥੱਲੇ ਤੱਕ ਮਾੜੀ ਝਾਤ ਪਾਉਂਦੇ ਜਾਓ ਵੀ ਕਿੱਡੇ ਮਤਲਬ ਰੰਗ ਡਿਜ਼ਾਈਨ ਇਹਨਾਂ ਕੋਲ ਬਹੁਤ ਜ਼ਿਆਦਾ ਪਏ ਆ। ਇੱਧਰਲੇ ਪਾਸੇ ਹਰ ਪਾਸੇ ਆਪਾਂ ਘੁੰਮਾਂਗੇ, ਰੈਕ ਦੇ ਵਿੱਚ ਪੂਰੀ ਵੈਰਾਈਟੀ ਤੁਹਾਨੂੰ ਨਜ਼ਰ ਆਊਗੀ ਵੀ ਹਰ ਤਰ੍ਹਾਂ ਦੀ, ਫਿੱਕੇ ਗੂੜੇ ਸਾਰੇ। ਆ ਇੱਧਰ ਥੋੜਾ ਥਾਂ ਘੱਟ ਆ, ਸਪੇਸ ਘੱਟ ਆ ਇੱਧਰ ਦੀ, ਜੇ ਕੈਮਰਾ ਆ ਰਿਹਾ ਸੀ ਅੱਖ ਦਿਖਾ ਸਕੇ ਤਾਂ। ਤੇ ਮੰਨ ਕੇ ਚਲੋ ਆਫਿਸ ਦੇ ਲਈ, ਘਰਾਂ ਦੇ ਲਈ ਇਹ ਸਸਤਾ ਪੈਂਦਾ ਬਾਈ ਰੰਗ ਨਾਲੋਂ, ਹਨਾ?
ਹਾਂਜੀ, ਬਹੁਤ ਸਸਤਾ ਬਣਦਾ ਰੰਗ ਨਾਲੋਂ ਔਰ ਬਹੁਤ ਵਧੀਆ ਲੁੱਕ ਆਉਂਦੀ ਹੈ ਇਸ ਦੀ।
ਦੇਖੋ ਲੈ, ਇੱਕ ਆਹ ਗੈਲਰੀ ਰਹਿ ਗਈ ਸੀ, ਮੈਂ ਕਿਹਾ ਇਹ ਵੀ ਦਿਖਾ ਦਿਆਂ। ਦੇਖੋ ਤਾਂ ਸਹੀ, ਰੰਗ ਦੀ ਰੰਗਾਂ ਡਿਜ਼ਾਈਨ 'ਚ ਕਮੀ ਨਹੀਂ ਮਿਲੀ। ਹੋ ਸਕਦਾ ਤੁਸੀਂ ਇਸ ਗੱਲ ਤੋਂ ਪਜ਼ਲ ਹੋ ਜਾਣ ਵੀ ਸਿਲੈਕਟ ਕਿਹੜਾ ਕਰੀਏ ਇੰਨੇ ਡਿਜ਼ਾਈਨਾਂ ਦੇ ਵਿੱਚੋਂ, ਪਰ ਇਹਨਾਂ ਕੋਲੇ ਇਹਨਾਂ ਨੇ ਕਸਰ ਕੋਈ ਨਹੀਂ ਛੱਡੀ।
ਹਾਂਜੀ ਹਾਂਜੀ
ਰੈਕ ਰੁਕ 'ਚ ਲਾ ਕੇ ਨਾ ਮਤਲਬ ਵੀ ਸੌਖਾ ਕਰਤਾ, ਜਿਹੜਾ ਪੀਸ ਕੱਢ ਕੇ ਦੇਖੋ ਤੁਸੀਂ ਫੀਲ ਵੀ ਕਰ ਸਕਦੇ ਹੋ, ਮਤਲਬ ਖੋਲ ਖਲਾਈ ਵਾਲਾ ਕੰਮ ਹੀ ਮੁਕਾਤਾ ਇਹਨਾਂ ਨੇ।
ਬਿਲਕੁਲ ਜੀ, ਬਿਲਕੁਲ।
ਵੀ ਜੇ ਤੁਹਾਨੂੰ ਮੰਨ ਕੇ ਚਲੋ ਆ ਸੁਰਮੇ ਰੰਗਾ ਜਿਹਾ ਪਸੰਦ ਆਇਆ ਵੀ ਇਹਦੇ ਚਾਹੀਦੇ ਆ, ਕਿੰਨਾ ਏਰੀਆ ਦੱਸਣਾ ਇਹਨਾਂ ਨੂੰ ਤੇ ਇਹਨਾਂ ਨੇ ਆਪੇ ਉਹਨੇ ਬੰਡਲ ਕੱਢ ਕੇ ਤੁਹਾਡੇ ਘਰੇ ਡਿਲੀਵਰੀ, ਹਨਾ ਜੀ?
ਹਾਂਜੀ, ਇੱਕ ਡਿਜ਼ਾਈਨ ਦੇ ਜਿੰਨੇ ਰੋਲ ਚਾਹੀਦੇ ਨੇ ਉਨੇ ਆਪਣੇ ਕੋਲ ਮਿਲ ਜਾਣਗੇ, ਫੁੱਲ ਵੈਰਾਈਟੀ ਦੇ ਵਿੱਚ ਆਪਣੇ ਕੋਲ।
ਹਾਂ ਬਿਲਕੁਲ, ਫੁੱਲ ਵੈਰਾਈਟੀ ਦੇ ਵਿੱਚ ਮਿਲ ਜਾਣਗੇ। ਆ ਆ ਗਏ ਹੋਰ ਹਿਸਾਬ ਕਿਤਾਬ ਦੇ ਲੂਵਰ ਸਟਾਈਲ, ਹਨਾ?
ਹਾਂਜੀ
ਇਹ ਕਹਿ ਲਓ ਕਿ ਲੂਵਰ ਦਾ ਨਮੂਨਾ ਨਜ਼ਰ ਆਉਂਦਾ।
ਹਾਂਜੀ, ਲੂਵਰ ਕਾਫੀ ਕੋਸਟਲੀ ਪੈਂਦੇ ਨੇ, ਉਹਦੇ ਮੁਕਾਬਲੇ ਬਹੁਤ ਸਸਤਾ ਪੈ ਜਾਂਦਾ ਹੈ ਵਾਲਪੇਪਰ।
ਸਸਤਾ, ਮਤਲਬ ਸ਼ੌਂਕ ਦਾ ਹਰੇਕ ਪੂਰਾ ਕਰ ਸਕਦਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂ ਇਹ ਕਰ ਸਕਦਾ। ਇਹ ਤੋਂ ਵਿੱਚ ਬਾਅਦ ਚ ਕੀ ਦਿਖਾਓਗੇ ਇਧਰਲੇ ਪਾਸਿਓਂ?
ਆਹ ਯਾਰ ਛੱਤਾਂ ਤੁਹਾਡੀਆਂ ਬਾਹਲੀਆਂ ਸੋਹਣੀਆਂ ਬਣਾਈਆਂ, ਕੀ ਕਹਿੰਦੇ PVC?
ਇਹ PVC ਵਾਲ ਪੈਨਲ ਆ ਜਾਂਦਾ ਜੀ।
ਹਾਂ।
ਮਾਰਕੀਟ ਦੇ ਵਿੱਚ 70-80 ਰੁਪਏ ਫੁੱਟ ਲੋਕ ਕੰਮ ਕਰਦੇ ਨੇ, ਅਸੀਂ ਦੇ ਰਹੇ ਹਾਂ ਸਿਰਫ 15 ਰੁਪਏ ਤੋਂ ਸਟਾਰਟਿੰਗ ਹੈ ਸਾਡੀ।
ਹਾਂ, 15 ਰੁਪਏ। ਵੀਰੇ ਛੱਤਾਂ ਦਿਖਾਈ ਯਾਰ ਮਾੜੀਆਂ ਜਿਹੀਆਂ, 15 ਰੁਪਏ,
15 ਰੁਪਏ ਫੁੱਟ ਤੋਂ ਸਾਡਾ ਮਟੀਰੀਅਲ ਸਟਾਰਟ ਹੋ ਜਾਂਦਾ ਹੈ, ਪਲੱਸ ਇਹਦੇ ਵਿੱਚ ਲੇਬਰ ਪੈਂਦੀ ਹੈ, ਕਸਟਮਰ ਨੂੰ ਬਹੁਤ ਸਸਤਾ ਪੈਂਦਾ ਹੈ।
ਹਾਂ ਹਾਂ। ਅੱਛਾ ਲੈ, ਤੇ ਦੁਬਾਈ ਗੋਪੀ ਵੀਰੇ ਪਰਲੇ ਪਾਸੇ ਨੂੰ ਮੂੰਹ ਕਰਕੇ ਦਿਖਾ ਦਿਓ ਵੀ ਉਹ ਛੱਤਾਂ ਕਿੰਨੀਆਂ ਤਕੜੀਆਂ ਤਕੜੀਆਂ ਬਣਾਈਆਂ ਪਈਆਂ।
ਚਲ
ਇਹ ਤਾਂ ਹਜੇ ਨਮੂਨੇ ਹੀ ਆ, ਤੇ ਤਾਂ ਵਾਲਾ ਵੱਟ ਕੱਢੇ ਪਏ ਆ ਇਹਨਾਂ ਨੇ, ਦੇਖੋ ਤਾਂ ਸਹੀ ਕਮਾਲ ਕੀਤੀ ਪਈ ਆ। ਆਹ ਦੇਖੋ ਤੁਹਾਨੂੰ ਰੰਗ ਨਜ਼ਰ ਆਉਣਗੇ ਛੱਤਾਂ ਦੇ, ਕਿੰਨੀਆਂ ਰੀਝਾਂ ਲਾਈਆਂ ਹੋਈਆਂ ਇਹਨਾਂ ਨੇ। ਆਜੋ ਇੱਧਰਲੇ ਪਾਸੇ, ਤਾਂ ਪੂਰੇ ਰੰਗ ਭਾਗ ਵਾਲੀ ਗੱਲ ਆ। ਤੇ ਇੱਕ ਆਹ ਕੰਧਾਂ ਤੇ ਇਹ।
ਹਾਂਜੀ, ਇਹ ਦੀਵਾਰ ਤੇ ਆ ਗਈ। ਦੇਖੋ, ਦੀਵਾਰ ਤੇ ਲੇਬਰ ਪੈਂਦੀ ਹੈ 5 ਰੁਪਏ ਫੁੱਟ।
ਹੂੰ
15 ਰੁਪਏ ਮਟੀਰੀਅਲ ਹੋ ਗਿਆ, 5 ਰੁਪਏ ਫੁੱਟ ਲੇਬਰ ਹੋ ਗਈ।
ਹੂੰ
ਇਸ ਲਈ ਛੱਤ ਦੀ ਗੱਲ ਕਰੀਏ ਆਪਾਂ, 15 ਰੁਪਏ ਫੁੱਟ ਮਟੀਰੀਅਲ ਹੋ ਗਿਆ ਔਰ 10 ਰੁਪਏ ਫੁੱਟ ਲੇਬਰ ਹੋ ਗਈ।
ਹੂੰ ਹੂੰ
ਜਿਸ ਤਰ੍ਹਾਂ ਮਰਜ਼ੀ ਡਿਜ਼ਾਈਨ ਤੁਸੀਂ ਪਾ ਸਕਦੇ ਹੋ।
ਹੂੰ ਬਿਲਕੁਲ। ਇੱਧਰਲੇ ਪਾਸੇ ਪੋਰਸ਼ਨ ਤੇ ਆ ਜਾਈਏ, ਮਤਲਬ ਡਿਜ਼ਾਈਨਿੰਗ ਜਿਹੀ ਜਿਹੀ ਮਰਜ਼ੀ ਲੈ ਕੇ ਆ ਜਾਓ, ਆਪੇ ਹੱਲ ਕਰ ਦੇਣਗੇ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਕੀ ਆ ਗੱਤੇ ਜੇ ਰੱਖੇ?
ਇਹ ਆ ਗਈ ਆਪਣੀ UV marble sheet. ਇਸ ਵਿੱਚ ਸਾਡੇ ਕੋਲ ਲਗਭਗ 200 ਡਿਜ਼ਾਈਨ ਸਾਡੇ ਕੋਲ ਅਵੇਲੇਬਲ ਹੈ। ਇਸ ਦਾ ਰੇਟ ਦੀ ਗੱਲ ਕਰੀਏ, 35 ਰੁਪਏ ਫੁੱਟ ਤੋਂ ਰੇਟ ਦਾ ਸਟਾਰਟ ਹੋ ਜਾਂਦਾ ਹੈ।
ਜਿਵੇਂ ਅੱਛਾ।
ਅਲੱਗ-ਅਲੱਗ ਡਿਜ਼ਾਈਨ ਸਾਡੇ ਕੋਲ ਅਵੇਲੇਬਲ ਨੇ।
ਇਹ ਕੰਧਾਂ ਤੇ ਲੱਗਦੀ ਹੈ ਇਹ ਵੀ?
ਇਹ ਦੀਵਾਰਾਂ ਤੇ ਲੱਗਦੀ ਹੈ।
ਇਹ ਦੁਬਾਰਾ ਤੇ ਕੰਧਾਂ ਤੇ ਲਾਦੇ ਆ। ਲੈ ਇਹ ਮਾਰਬਲ ਦੀ ਫੀਲ ਆਉਣੀ ਆ।
ਹਾਂਜੀ ਹਾਂਜੀ
ਆਜੋ ਆਜੋ, ਅੱਗੇ ਹੋਰ ਪਏ ਡਿਜ਼ਾਈਨ ਇਹਨਾਂ ਕੋਲੇ। ਆਜੋ ਆਜੋ ਆਜੋ। ਆ ਜਿਵੇਂ ਮਾਰਬਲ ਟਾਈਲਸ ਹੁੰਦੀਆਂ ਨੇ ਹਨਾ।
ਹਾਂਜੀ, ਮਾਰਬਲ ਟਾਇਲ ਦੀ ਜਗ੍ਹਾ ਲੱਗਦਾ ਹੈ।
ਹਾਂ,
ਬਾਥਰੂਮ ਦੇ ਵਿੱਚ ਤੁਸੀਂ ਲਗਵਾ ਸਕਦੇ ਹੋ ਇਸ ਨੂੰ।
ਇਹ ਮਾਰਬਲ ਨਾਲੋਂ ਕਿੰਨਾ ਕੁ ਸਸਤਾ ਪੈਂਦਾ?
ਇਹ 35 ਰੁਪਏ ਸਕੁਅਰ ਫੁੱਟ ਤੋਂ ਸਟਾਰਟਿੰਗ ਹੋ ਜਾਂਦੀ ਹੈ ਜੀ।
ਹੋਰ ਨਾ ਉੱਥੇ ਗੱਲ ਪੈ ਜੇ ਕਿਤੇ। ਬਿਲਕੁਲ, ਪਰ ਸੋਹਣਾ ਬਹੁਤ ਆ ਹਨਾ, ਲਾਈਟ weight ਉਹ ਮਤਲਬ ਹੈਗਾ ਹਨਾ ਕੰਧਾ।
ਹਾਂਜੀ, ਇਹ 8 ਬਾਈ 4 ਦੀ ਸ਼ੀਟ ਆਉਂਦੀ ਹੈ, ਜਿਸ ਤਰੀਕੇ ਨਾਲ ਮਰਜ਼ੀ ਕੱਟ ਕੇ ਇਸ ਨੂੰ ਲਗਾ ਸਕਦੇ ਹਾਂ ਆਪਾਂ।
ਜੀ ਜੀ, ਆਹ ਵੀ ਛੱਤ ਦਿਖਾ ਦਿਓ ਮਾੜੀ ਜੀ, ਤੇ ਨਾਲੇ ਆਪਾਂ ਇੱਥੇ ਨਿਗਾਹ ਆ ਗਈ, ਛੱਤ ਆ ਗਈ ਸਹੀ ਵੀਰੇ। ਤੇ ਆਹ ਦਿਖਾ ਦਿਓ। ਲੈ ਇਹ ਯੂਵੀ ਸ਼ੀਟਸ ਕਹਿੰਦੇ ਆ ਇਹਨਾਂ ਨੂੰ, ਯੂਵੀ ਮਾਰਬਲ ਸ਼ੀਟ।
ਹਾਂਜੀ, UV marble sheet. ਆ ਦੇਖੋ, ਆ ਬਲੈਕ ਕਲਰ ਆ ਗਿਆ ਆਪਣਾ।
ਕੀ ਰੇਟ ਕੀ ਇਹਦਾ?
35 ਰੁਪਏ ਸਕੁਅਰ ਫੁੱਟ।
ਜਿਹੜਾ ਮਰਜ਼ੀ ਰੰਗ 35 ਰੁਪਏ ਸਕੁਅਰ ਫੁੱਟ, ਜਿਹੜਾ ਮਰਜ਼ੀ ਰੰਗ ਤੁਸੀਂ ਲੈ ਸਕਦੇ ਹੋ।
ਹਾਂਜੀ ਹਾਂਜੀ, ਬਿਲਕੁਲ ਜੀ।
ਦੇਖੋ ਲੈ ਗੱਲਬਾਤ ਵੱਡੀ ਸੀ ਇਹਨਾਂ ਕੋਲੇ। ਇਦੋਂ ਫਿਰ ਆਪਾਂ ਦੂਜੇ ਪਾਸੇ ਚੱਲ ਗਏ, ਆਜੋ।
ਹਾਂਜੀ ਹਾਂਜੀ।
ਇਹ ਜਿਵੇਂ ਆ ਯੂਵੀ ਸ਼ੀਟਸ ਆ, ਇਹ ਡਿਜ਼ਾਈਨ ਥੋੜਾ ਹੋਰ ਆ, ਇਹ ਰੇਟ ਉਹੀ ਆ ਕਿ ਅਲੱਗ ਇਹਨਾਂ ਦਾ?
ਹਾਂ, ਨਹੀਂ, ਇਹ ਆ ਗਈ ਆਪਣੀ ਡਿਜੀਟਲ।
ਅੱਛਾ,
ਇਹ ਪੈ ਜਾਂਦੀ ਆਪਣੀ 65 ਰੁਪਏ ਸਕੁਅਰ ਫੁੱਟ।
65 ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਇਹ
ਹਾਂਜੀ, ਜਿਹੜੇ ਨਾਰਮਲ ਡਿਜ਼ਾਈਨ ਨੇ ਉਹ 35 ਰੁਪਏ ਸਕੁਅਰ ਫੁੱਟ, ਜਿਹੜੇ ਡਿਜੀਟਲ ਡਿਜ਼ਾਈਨ ਨੇ ਆਪਣੇ ਉਹ ਆਪਣਾ ਪੈ ਜਾਂਦਾ 65 ਰੁਪਏ ਸਕੁਅਰ ਫੁੱਟ।
ਹਾਂ ਹਾਂ, ਆਹ ਦੇਖੋ ਲੈ ਅੱਡ ਬਹੁਤ ਡਿਜ਼ਾਈਨ ਰੱਖੀ ਬੈਠੇ ਆ। ਲੈ ਕਿਉਂ ਮੰਨਦੇ ਆ ਨਾ, ਤੇ ਇਹ ਜੀ ਵੈਰਾਈਟੀ ਆ। ਹੁਣ ਆਪਾਂ ਥੱਲੇ ਵੀ ਜਾ ਕੇ ਦੇਖੀਏ, ਆਜੋ ਉਧਰਲੇ ਪਾਸੇ ਵੀ ਜਾ ਕੇ ਦੇਖਦੇ ਆ।
ਹਾਂਜੀ,
ਆ ਕੰਧਾਂ ਦੇਖੋ ਕਿੰਨੀਆਂ ਸਜਾਈਆਂ ਹੋਈਆਂ ਇੱਥੋਂ ਤੱਕ ਆ ਜੀ। ਗੋਪੀ ਵੀਰੇ ਆਈ ਮਾੜਾ ਜਿਹਾ, ਫਿਰ ਛੱਤ ਵੀ ਦਿਖਾਉਣਾ। ਆਹ ਦੇਖੋ ਵੱਟ ਕੱਢੇ ਪਏ ਆ, ਰੇਟ ਵੀ ਦੱਸਦਾ ਇਹਦਾ ਕੀ ਰੇਟ ਆ। ਤੇ ਛੱਤ ਦਿਖਾਈ ਕਿਰਾ।
ਬਹੁਤ ਸਿਰਾ ਵੱਟ ਕੱਢੇ ਪਏ ਯਾਰ, ਕਮਾਲ ਕੀਤੀ ਪਈ ਆ। ਵੀਰੇ, ਇਹ ਕੀ ਚੀਜ਼ ਆ ਜਿਹੜੀ ਆ ਕੰਧਾਂ ਤੇ ਲਾਈ ਆ?
ਇਹ ਆਪਣਾ ਆਂਦਾ PVC fluted panel. ਇਹ 12 ਇੰਚ ਦੇ ਵਿੱਚ ਆਉਂਦਾ ਸਾਈਜ਼ ਇਹਦਾ।
ਅੱਛਾ। ਅੱਛਾ।
ਹਾਂਜੀ, 12 ਇੰਚ ਔਰ 10 ਇੰਚ ਦੇ ਵਿੱਚ।
ਤੇ ਲੈਂਥ ਕਿੰਨੀ ਹੁੰਦੀ ਇਹਦੀ?
ਇਹ ਹੁੰਦੀ ਹੈ 10 ਫੁੱਟ ਦੀ ਲੈਂਥ ਹੁੰਦੀ ਹੈ ਇਹਦੀ। ਇਹ ਆਪਣਾ 300 ਰੁਪਏ ਪੀਸ ਤੋਂ ਰੇਟ ਸਟਾਰਟ ਹੋ ਜਾਂਦਾ ਆਪਣਾ, ਬਹੁਤ ਹੀ ਪ੍ਰੀਮੀਅਮ ਕੁਆਲਿਟੀ ਦੇ ਵਿੱਚ।
300 ਤੋਂ ਜੀ। ਤੇ ਆਹ ਵੀ ਬਹੁਤ ਸੋਹਣਾ ਇੱਧਰ ਸੁਰਮੇ ਰੰਗਾ ਜਿਹਾ ਲੈ।
ਇਹ ਆਪਣਾ 16 ਇੰਚੀ ਦੇ ਵਿੱਚ ਆ ਜਾਂਦਾ PCB panel. ਇਹਦੀ ਫਲੂਟਡ ਨਾਲ ਇਸ ਤਰ੍ਹਾਂ ਮੈਚਿੰਗ ਹੋ ਕੇ ਲੱਗਦੀ ਹੈ, ਬਹੁਤ ਹੀ ਵਧੀਆ ਲੁੱਕ ਆਉਂਦੀ ਹੈ ਇਸ ਤਰ੍ਹਾਂ ਦੀ।
ਤੇ ਆਹ ਯਾਰ ਆਹ ਇਹ ਕੀ ਸਿਸਟਮ ਲਾਇਆ ਤੁਹਾਡੇ ਕੰਡੇ ਜੇ?
ਇਹ ਆ ਗਏ ਆਪਣੇ PVC 3D panel.
3D panel ਕੰਧਾਂ ਤੇ ਲੱਗਦੇ ਆ ਇਹ।
ਹਾਂ, ਇਸ ਨੂੰ ਈਜ਼ੀਲੀ ਸਿਲੀਕੋਨ ਲਗਾ ਕੇ ਇਸ ਨੂੰ ਆਪਾਂ ਪੇਸਟ ਕਰ ਸਕਦੇ ਹਾਂ ਕਿਤੇ ਵੀ।
ਇਹ ਕਿੰਨੇ ਦਾ ਹੁੰਦਾ ਮੰਨ ਕੇ ਚਲੋ ਆਹ ਪੀਸ ਆ?
ਇਹ 2x2 ਦਾ ਜੋ ਪੀਸ ਹੈ, ਵਾਈਟ ਕਲਰ ਦੇ ਵਿੱਚ 150 ਰੁਪਏ ਦਾ ਪੀਸ ਹੈ।
ਹਾਂ।
ਕਲਰਫੁੱਲ ਜਿਹੜੇ ਹੈਗੇ 175 ਰੁਪਏ ਦਾ ਪੀਸ ਹੈ।
ਹਾਂ,
ਜੋ ਵੁਡਨ ਔਰ ਮਾਰਬਲ ਸ਼ੇਡ ਆ ਗਏ, ਉਹ ਆ ਜਾਂਦਾ ਆਪਣਾ 225 ਰੁਪਏ ਦਾ ਪੀਸ।
225 ਰੁਪਏ ਦਾ ਪੀਸ ਆ ਗਿਆ। ਆਹ ਦੇਖੋ, ਆਹ ਹਰ ਸ਼ੇਡ ਵੱਖਰ ਵੱਖਰੀ ਹੈ, ਜਿਵੇਂ ਆਹ ਲੈ ਇਹ ਥੋੜਾ ਜਿਹਾ ਹੋਰ ਤਰ੍ਹਾਂ ਦਾ ਲੈਂਡਸਕੇਪ ਜਿਹਾ ਹਨਾ, ਤੇ ਆਹ ਫੀਲ ਵਿੱਚ ਇਹ ਹੋਰ ਤਰ੍ਹਾਂ ਦਾ ਵਾ, ਮਤਲਬ 3D 3D feel ਆ ਗਿਆ ਸਾਰਾ।
ਹਾਂਜੀ ਹਾਂਜੀ, 3D ਹੈ।
ਤੇ ਆਹ ਫੇਰ ਹੋਰ ਵੱਖਰੀ ਆ ਗਈ।
ਇਹ ਆਪਣਾ ਚਾਰਕੋਲ ਪੈਨਲ ਆ ਗਿਆ ਜੀ, ਇੰਪੋਰਟਡ ਕੁਆਲਿਟੀ ਹੈ ਚਾਰਕੋਲ ਪੈਨਲ ਦੇ ਵਿੱਚ।
ਇਹ ਚਾਰਕੋਲ ਪੈਨਲ ਆ ਗਏ। ਕੀ ਰੇਟ ਆ ਇਹ?
ਇਹ ਆਪਣਾ 600 ਰੁਪਏ ਲੈਂਥ ਹੈ।
600 ਰੁਪਏ ਦੀ ਲੈਂਥ ਆ ਨਾ। ਆਹ ਲੂਬਰ ਆ ਗਏ ਦੂਜੇ, ਇਹ ਲੂਬਰ ਹੀ ਕਹਿੰਦੇ ਇਹਨਾਂ ਨੂੰ,
ਹਾਂਜੀ, ਚਾਰਕੋਲ ਲੂਬਰ ਕਹਿੰਦੇ ਨੇ ਇਹਨਾਂ ਨੂੰ।
ਚਾਰਕੋਲ ਲੂਬਰ।
ਹਾਂਜੀ,
ਆਹ ਦੇਖੋ ਰੰਗ ਬਹੁਤ ਪਿਆ ਵੈਰਾਈਟੀ। ਇਹਦਾ ਕੀ ਰੇਟ ਆ? ਆਹ
ਇਹ ਆ ਗਿਆ ਆਪਣਾ WPC ਲੂਬਰ। ਇਹ 325 ਰੁਪਏ ਰੇਟ ਦਾ ਸਟਾਰਟ ਹੋ ਜਾਂਦਾ ਆਪਣੇ ਕੋਲੋਂ।
WPC। ਮਤਲਬ ਡਿਸਕਾਊਂਟ ਤੇ ਮਿਲੂਗਾ ਨਾ ਜਿਹੜਾ ਆਮ ਬਾਜ਼ਾਰ ਨਾਲ, ਉਹੀ ਗੱਲ ਨਾ ਹੋ ਜੇ।
ਬਿਲਕੁਲ ਬਿਲਕੁਲ ਡਿਸਕਾਊਂਟ ਤੇ ਮਿਲੂਗਾ।
ਹਾਂ
ਬਾਕੀ ਜੋ ਤੁਹਾਡੀ ਵੀਡੀਓ ਦੇਖ ਕੇ ਆਊਗਾ, ਉਹਨੂੰ ਆਪਾਂ ਹੋਰ ਵੀ ਲੈਸ ਕਰ ਦਾਂਗੇ।
ਹਾਂ, ਬਸ ਬਸ ਬਸ, ਗੱਲ ਆ ਚਾਹੀਦੀ ਹੈ ਮੇਨ ਸਾਨੂੰ, ਤੇ ਕੁਆਲਿਟੀ ਚੰਗੀ ਤੇ ਰੇਟ ਘੱਟ, ਤੇ ਇਹ ਚਾਹੀਦੀ ਹੈ ਵੈਰਾਈਟੀ।
ਹਾਂਜੀ ਹਾਂਜੀ, ਬਿਲਕੁਲ ਜੀ।
ਆਹ ਤਾਂ ਵੈਰਾਈਟੀ ਬਹੁਤ ਤੁਹਾਡੇ ਕੋਲੇ।
ਇਹ PVC fluted panel ਆ ਗਿਆ ਆਪਣੇ, 300 ਰੁਪਏ ਲੈਂਥ ਤੋਂ ਸਟਾਰਟਿੰਗ ਪ੍ਰਾਈਸ ਹੈ ਆਪਣਾ।
ਹੂੰ ਹੂੰ
300, 350, 400 ਰੁਪਏ ਤੱਕ ਰੇਟ ਚਲਾ ਜਾਂਦਾ ਇਹਦਾ ਅਲੱਗ-ਅਲੱਗ।
ਜੀ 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 ਬਿਲਕੁਲ। ਤੇ ਆਹ ਇਹ PVC ਛੱਤ।
ਇਹ ਆਪਣੀ ਆ ਗਈ PVC, ਜੋ ਅਸੀਂ ਆਪਾਂ ਛੱਤ ਤੇ ਲੱਗੇ ਹੋਏ ਡਿਜ਼ਾਈਨ ਦੇਖੇ ਨੇ।
ਅੱਛਾ, ਇਹ ਉਹਨਾਂ ਵਾਸਤੇ ਆ ਗਏ ਹਨ।
ਮਾਰਕੀਟ ਦੇ ਵਿੱਚ ਲੋਕ ਕਹਿੰਦੇ 70-80 ਰੁਪਏ ਫੁੱਟ ਹੈ, ਅਸੀਂ ਦੇ ਰਹੇ ਹਾਂ ਸਿਰਫ 15 ਰੁਪਏ ਫੁੱਟ ਤੋਂ ਸਟਾਰਟਿੰਗ ਹੈ ਸਾਡੀ।
ਹਾਂ,
15 ਰੁਪਏ, 18 ਰੁਪਏ, 20 ਰੁਪਏ ਹੱਦ ਰੇਟ ਹੈ ਸਾਡਾ ਇਸ ਦੇ ਵਿੱਚ।
ਆ ਛੱਤ ਬਾਹਲੀ ਸੋਹਣੀ ਆ ਯਾਰ ਆ।
ਇਹ ਆਪਣਾ PVC fluted ਨਾਲ ਡਿਜ਼ਾਈਨ ਕੀਤੀ ਗਈ ਹੈ ਛੱਤ।
ਅੱਛਾ, ਛੱਤਾਂ ਦਿਖਾ ਦਈਏ ਮਾੜੀਆਂ ਜੀ ਇਹ।
ਹਾਂਜੀ
ਮੈਨੂੰ ਛੱਤਾਂ ਬਹੁਤ ਸੋਹਣੀਆਂ ਲੱਗੀਆਂ ਆ ਤੁਹਾਡੀਆਂ ਹਨਾ। ਬਾਕੀ ਮਾੜਾ ਮੋਟਾ ਕਸਟਮਾਈਜ਼ ਤਾਂ ਹੋ ਜਾਂਦਾ ਹੁੰਦਾ ਡਿਜ਼ਾਈਨ ਹਨਾ,
ਹਾਂਜੀ ਹਾਂਜੀ, ਜੋ ਡਿਜ਼ਾਈਨ ਲੈ ਕੇ ਆਊ ਕਸਟਮਰ ਦੀ, ਉਸ ਤਰੀਕੇ ਨਾਲ ਡਿਜ਼ਾਈਨ ਪਾ ਦਾਂਗੇ।
ਕਸਟਮਾਈਜ਼ ਕਰ ਸਕਦਾ। ਹਾਂ ਬਿਲਕੁਲ ਬਿਲਕੁਲ। ਬਾਕੀ ਲਾਉਣ ਵਾਲੇ ਦੀ ਹੱਥ ਦੀ ਸਫਾਈ ਤੇ ਆ।
ਸਾਡੇ ਕੋਲ ਕਾਰੀਗਰ ਬਹੁਤ ਹੀ ਵਧੀਆ ਕਾਰੀਗਰ ਨੇ, ਮਤਲਬ ਤਜਰਬੇਕਾਰ ਕਾਰੀਗਰ ਨੇ। ਜਿਸ ਤਰ੍ਹਾਂ ਡਿਜ਼ਾਈਨ ਕਹੋਗੇ ਉਸ ਤਰ੍ਹਾਂ ਨਾਲ ਡਿਜ਼ਾਈਨ ਤੁਹਾਡਾ ਪੈ ਜਾਊਗਾ।
ਹਾਂ ਬਿਲਕੁਲ। ਆਹ ਯਾਰ ਇੱਧਰਲੇ ਪਾਸੇ ਆ ਗਏ, ਆਹ ਵੈਰਾਈਟੀ ਬਹੁਤ ਆ ਤੁਹਾਡੇ ਕੋਲੇ ਹਨਾ।
ਹਾਂਜੀ, ਆਹ ਦੇਖੋ ਜਿਸ ਤਰ੍ਹਾਂ ਲਗਾਏ ਹੋਏ ਨੇ ਆਪਾਂ ਨੇ, ਇਸ ਤਰ੍ਹਾਂ ਸ਼ੀਟਾਂ ਆ ਜਾਂਦੀਆਂ ਨੇ, 10 ਫੁੱਟ ਦੀਆਂ ਸ਼ੀਟਾਂ ਆ ਜਾਂਦੀਆਂ ਨੇ ਇਹ, 12 ਇੰਚ ਚੌੜੀ, 10 ਫੁੱਟ ਲੰਬੀ।
ਹਾਂ, ਇਹ ਸ਼ੀਟਾਂ ਆ ਗਈਆਂ ਡਿਜ਼ਾਈਨ। ਜੀ, ਇੱਧਰਲੇ ਪਾਸੇ ਵੀ ਚੱਲ ਗਏ ਮਾੜਾ ਜਿਹਾ।
ਹਾਂਜੀ,
ਤੇ ਆਹ ਕੀ ਲਾਇਆ ਪੌੜੀਆਂ ਤੇ?
ਇਹ ਆਪਣਾ ਇਹਦਾ ਪੀਯੂ ਸਟੋਨ, ਸਟੋਨ ਦੀ ਲੁੱਕ ਆਉਂਦੀ ਹੈ, ਬਹੁਤ ਹੀ ਘੱਟ ਖਰਚੇ ਦੇ ਵਿੱਚ ਪ੍ਰਾਈਮ ਲੁੱਕ ਆ ਜਾਂਦੀ ਹੈ ਆਪਾਂ ਨੂੰ।
ਪੀਓ ਸਟੋਨ ਇਹ ਕੀ ਹੁੰਦਾ? ਅੱਛਾ, ਇਹ ਹੈ ਗੱਤਾ ਜਿਹਾ ਹੀ ਆ,
ਇਹ ਹੈ ਹਲਕਾ ਮਤਲਬ ਕਿ ਚੀਜ਼।
ਦੇਖਣ ਨੂੰ ਪੱਥਰ ਲੱਗਣਾ।
ਹਾਂਜੀ ਹਾਂਜੀ, ਲੁੱਕ ਆਉਂਦੀ ਆਪਾਂ ਨੂੰ ਪੱਥਰ ਵਰਗੀ।
ਲੈ ਆਹ ਗੱਲਾਂ ਵੀ ਆ। ਹੈ ਆਜੋ ਇੱਧਰਲੇ ਪਾਸੇ। ਆਹ ਡਿਜ਼ਾਈਨ ਵੀ ਬਹੁਤ, ਇਹ ਟੀਵੀ ਵਾਸਤੇ ਆ ਨਾ?
ਹਾਂਜੀ, ਇਹ LCD panel ਆਪਣੇ ਬਣਾਇਆ ਹੈ ਐਜ਼ ਏ ਸੈਂਪਲ।
ਟੀਵੀ, ਹਾਂ,
ਬਾਕੀ ਕਸਟਮਰ ਸਾਡੇ ਕੋਲ ਡਿਜ਼ਾਈਨ ਬਹੁਤ ਜ਼ਿਆਦਾ ਨੇ, ਜਿਸ ਤਰ੍ਹਾਂ ਕਸਟਮਰ ਡਿਜ਼ਾਈਨ ਸਿਲੈਕਟ ਕਰਦਾ ਉਸ ਤਰ੍ਹਾਂ ਡਿਜ਼ਾਈਨ ਪੈ ਜਾਂਦਾ।
ਜਿਵੇਂ ਕਹਿਣਗੇ ਉਹ। ਹਾਂ, ਆਜੋ ਇੱਧਰਲੇ ਪਾਸੇ ਫਿਰ ਇੱਧਰ ਵੀ ਦੇਖੀਏ। ਆਹ ਵਾਲਪੇਪਰ ਆ ਗਏ, ਆਹ ਵਾਲਪੇਪਰ ਹੋਰ ਆ ਗਏ।
ਹਾਂਜੀ
ਵਾਲਪੇਪਰ ਦਾ ਖੈਰ ਤੁਹਾਡੇ ਕੋਲ ਖਜ਼ਾਨਾ ਵੱਡਾ ਹੀ ਆ ਨਾ।
ਹਾਂਜੀ ਹਾਂਜੀ,
ਇਹ ਤਾਂ ਮੈਂ ਕਹਿੰਦਾ ਵੀ ਬਹੁਤ ਬਹੁਤ ਜ਼ਿਆਦਾ ਵੈਰਾਈਟੀ ਆ। ਇਹਦੇ ਵਿੱਚ ਆਹ ਦਿਖਾ ਦਈਏ ਯਾਰ, ਆਹ ਛੱਤ ਦੇ ਡਿਜ਼ਾਈਨ ਦਿਖਾ ਦਿਓ ਵੀਰੇ।
ਛੱਤ ਦੇ ਡਿਜ਼ਾਈਨ ਦਿਖਾਈ ਚਲੋ,
ਲੈ ਕਹਿੰਦੇ ਵੀ ਛੱਤਾਂ ਦੇ ਸਾਡੀ ਰੀਝ ਵੱਧ ਲਾਈ ਹੋਈ ਆ ਤੇ ਫਿਰ ਅਗਲੇ ਦੇ ਦਿਖਾਉਣਾ ਫਰਜ਼ ਬਣਦਾ।
ਛੱਤ ਦੇ ਦਿਖਾ ਦੇ ਨਾਲ ਹੀ।
ਛੱਤਾਂ ਬੋਲਦੀਆਂ, ਜਿਹਨੂੰ ਕਹਿੰਦੇ ਨਾ ਬੋਲਦੀਆਂ ਬਈ ਇਹ ਲੈ ਕੰਧਾਂ ਬੋਲਣ ਲਾਤੀਆਂ, ਉਹ ਗੱਲ ਹੋਈ ਪਈ ਆ ਛੱਤਾਂ ਵਾਲੀ ਤਾਂ। ਆਹ ਦੇਖ ਸਕਦੇ ਹੋ, ਹਰ ਡਿਜ਼ਾਈਨ ਤੁਹਾਨੂੰ ਵੱਖਰਾ ਮਿਲੂਗਾ, ਟੇਸਟ ਦੇ ਹਿਸਾਬ ਨਾਲ ਫਿੱਕਾ ਗੂੜਾ ਸਾਰੇ ਤੁਹਾਨੂੰ ਟੇਸਟ ਦੀਆਂ ਛੱਤਾਂ ਮਿਲ ਜਾਣਗੀਆਂ, ਕਹਿ ਲੈ ਕਿ ਤੁਹਾਡੇ ਮਨ ਭਾਉਂਦੀਆਂ। ਤੇ ਆਹ ਵਾਲਪੇਪਰ ਤਾਂ ਖੈਰ ਹੈਗੀ ਹੈਗੀ, ਆਹ ਪਲੇਨ ਆ ਵੀਰੇ, ਇਹ PVC ਦੇ ਡਿਜ਼ਾਈਨ ਆ ਗਏ ਹਨਾ।
ਹਾਂਜੀ, ਇਹ ਆਪਣੀ PVC ਦੇ ਡਿਜ਼ਾਈਨ ਆ ਗਏ।
ਇਹ ਕੀ ਰੇਟ ਮਿਲਣਗੀਆਂ?
ਇਹ ਉਹੀ 15 ਰੁਪਏ ਫੁੱਟ ਤੋਂ ਸਟਾਰਟਿੰਗ ਹੈ ਆਪਣੀ।
15 ਰੁਪਏ ਫੁੱਟ ਦੇ ਹਿਸਾਬ ਨਾਲ ਸਾਰੇ ਹੀ ਰੰਗ ਹੀ ਇਹ।
ਹਾਂਜੀ ਹਾਂਜੀ, ਸਾਰੇ ਰੰਗ ਜਿਸ ਤਰ੍ਹਾਂ ਮਰਜ਼ੀ ਲੈ ਲਓ।
ਇਹ 15 ਰੁਪਏ ਫੁੱਟ ਦੇ ਹਿਸਾਬ ਨਾਲ ਤੁਹਾਨੂੰ ਦਰਸ਼ਕੋ ਮਿਲ ਜਾਣਗੀਆਂ। ਆਹ ਦੇਖ ਸਕਦੇ ਹੋ, ਤਾਂ ਬਹੁਤ ਸਾਰੀ ਵੈਰਾਈਟੀ ਪਈ ਆ ਇਹਨਾਂ ਕੋਲੇ।
ਇਹ ਆਪਣਾ ਚਾਰਕੋਲ ਆ ਗਿਆ, 12 ਇੰਚ ਦੇ ਵਿੱਚ ਚਾਰਕੋਲ ਲੂਵਰ, ਬਹੁਤ ਵਧੀਆ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਆਪਣੇ ਕੋਲ ਚਾਰਕੋਲ ਲੂਵਰ ਅਵੇਲੇਬਲ ਹੈ।
ਕੈਟ ਆਹ ਵੀ ਬਹੁਤ ਤਕੜੀ ਚੀਜ਼ ਆ ਜੀ। ਜੀ, ਆਹ ਕੀ ਜਗਾੜਮੈਂਟ ਆ ਬਈ?
ਇਹ ਆਪਣੀ ਆ ਗਈ ਮੋਜ਼ੈਕ ਟਾਇਲ।
ਇੱਥੇ ਖੋਲ ਕੇ ਤਾਂ ਕੈਮਰੇ ਤੇ ਦਿਖਾਓ ਫਿਰ ਜੇ ਦਿਖਾਉਣੀ ਹੈ ਤਾਂ। ਮੋਜ਼ੈਕ ਟਾਇਲ ਇਹ ਤਾਂ ਤੇ ਟੇਢੀ ਜਿਹੀ ਤੜਕੀ ਜਿਹੀ ਜਾਪਦੀ ਆ ਮੈਨੂੰ, ਕਿ ਐਂ ਹੁੰਦਾ ਇਹ ਲਚਕੀਲੀ ਜੀ
ਹਾਂਜੀ, ਮੋਜ਼ੈਕ ਟਾਇਲ ਅੱਜ ਕੱਲ੍ਹ ਬਹੁਤ ਜ਼ਿਆਦਾ ਡਿਮਾਂਡ ਹੈ ਇਹਦੀ। ਇਸ ਤਰ੍ਹਾਂ ਹੀ ਹੁੰਦੀ ਜੀ, ਪਿੱਛੋਂ ਟੇਪ ਉਤਾਰ ਕੇ ਇਹਨੂੰ ਪੇਸਟ ਕਰ ਦਿੰਦੇ ਆਪਾਂ।
ਕੰਧ ਤੇ ਲੱਗਦੀ ਆ ਇਹ।
ਹਾਂਜੀ ਹਾਂਜੀ, ਬਿਲਕੁਲ ਜੀ।
ਇਹ ਡਿਜ਼ਾਈਨ ਮੈਂ ਕਿਹਾ ਵੀ ਲੈ। ਅੱਛਾ, ਆਹ ਬਗਰ ਗੂੰਦ ਦਿੱਤੀ ਆ, ਇਹਨੂੰ ਗੂੰਦ ਨੂੰ ਉਤਾਰ ਕੇ ਐਂ ਲਾਉਣਾ ਹੁੰਦਾ।
ਹਾਂਜੀ ਹਾਂਜੀ ਹਾਂਜੀ, ਇਸ ਤਰੀਕੇ ਨਾਲ ਇਹ ਲੱਗ ਜਾਂਦਾ। ਇਸ ਦੇ ਵਿੱਚ ਆਪਣੇ ਕੋਲੇ 70-80 ਡਿਜ਼ਾਈਨ ਅਵੇਲੇਬਲ ਨੇ।
ਅੱਛਾ, ਆ ਇਹ ਆਮ ਤੌਰ ਤੇ ਸੁਨਿਆਰਿਆਂ ਦੀਆਂ ਦੁਕਾਨਾਂ 'ਚ ਦੇਖੇ ਆ ਹਨਾ।
ਹਾਂਜੀ, ਸੁਨਿਆਰਿਆਂ ਦੀ ਦੁਕਾਨਾਂ ਵੀ ਲੱਗਦੀ ਹੈ।
ਬਸ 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 ਬਸ, ਕਿਤੇ ਵੀ ਘਰੇ ਵੀ ਲਾ ਸਕਦੇ ਆ। ਜਿਵੇਂ ਕਾਲਾ ਰੰਗ ਵਾਲਾ ਟੇਪ ਲਾ ਕੇ ਚਮੇੜ ਚਮੇੜ ਲਾਈ ਜਾਣੀ ਹੈ। ਕੀ ਰੇਟ ਹੁੰਦਾ ਮੰਨ ਕੇ ਚਲੋ ਆਹ ਪੀਸ ਕਿੰਨੇ ਦਾ ਪਊਗਾ?
ਹਾਂਜੀ, ਇਹ ਲਗਭਗ ਦੇਖੋ 100 ਰੁਪਏ ਤੋਂ ਸਟਾਰਟ ਹੋ ਜਾਂਦਾ ਪੀਸ। ਇਹ ਅਲੱਗ-ਅਲੱਗ ਰੇਟ ਨੇ, ਕੋਈ 100 ਰੁਪਏ ਦਾ, ਕੋਈ 150 ਦਾ, ਕੋਈ 200 ਦਾ। ਇਸ ਤਰ੍ਹਾਂ ਆਪਣੇ ਕੋਲ ਸਾਰੇ ਡਿਜ਼ਾਈਨ ਅਵੇਲੇਬਲ ਨੇ।
ਜੀ ਬਿਲਕੁਲ ਬਿਲਕੁਲ। ਲੈ ਵੈਰਾਈਟੀ ਤਾਂ ਯਾਰ ਬਾਹਲੀ ਵੱਖਰੀ ਵੈਰਾਈਟੀ ਬਾਹਲੀ ਰੱਖੀ ਆ। ਮਸਲਾ ਇਹ ਆ, ਵੱਡੀ ਗੱਲ ਤਾਂ ਇਹ ਆ ਜਾਂਦੀ ਵੀ ਵੱਖਰੀ ਵੈਰਾਈਟੀ ਤੁਹਾਡੇ ਕੋਲ ਬਹੁਤ ਜ਼ਿਆਦੇ ਆ। ਇਹਨਾਂ ਦੇ ਨਾਲ ਹੀ ਨਾ ਪੈਲਸ ਤਿਆਰ ਹੋਈ ਜਾਂਦਾ ਸੀ, ਮੈਂ ਕਿ ਉਹ ਵੀ ਦਿਖਾ ਦਈਏ। ਆਹ ਵਾਲਪੇਪਰ ਆ, ਐਦਾਂ ਲੱਗ ਜਾਣੇ ਆ। ਆਹ ਦੇਖੋ, ਆਹ ਲੱਗੇ ਪਏ ਆ ਨਾ, ਇਹ ਆਫਿਸ ਹੋਊਗਾ ਹਨਾ ਇਹਨਾਂ ਦਾ।
ਹਾਂਜੀ ਹਾਂਜੀ, ਆਫਿਸ ਹੈ ਜੀ।
ਇਹ ਆਫਿਸ ਵਗੈਰਾ ਇਦਾਂ ਤਿਆਰ ਹੋਈ ਜਾਂਦਾ ਇਹਨਾਂ ਨੇ। ਆਹ ਵਾਲਪੇਪਰ ਆ, ਦੇਖੋ ਬਹੁਤ ਸੋਹਣਾ ਬਣ ਗਿਆ ਇਹ, ਬਹੁਤ ਸੋਹਣਾ ਦਫ਼ਤਰ।
ਹਾਂਜੀ ਹਾਂਜੀ
ਹਜੇ ਤਾਂ ਕੰਮ ਚੱਲੀ ਜਾਂਦਾ, ਖਲਾਰਾ ਜਿਹਾ ਪਿਆ ਹੋਇਆ, ਆਹ ਦੇਖ ਸਕਦੇ ਹੋ ਨਾ, ਲਾਈ ਜਾਂਦੇ ਆ। ਤੇ ਇੱਧਰ ਬਾਹਰਲੇ ਪਾਸੇ ਵੀ ਲਾਈ ਜਾਂਦੇ ਆ। ਆਜੋ ਆਜੋ ਆਜੋ, ਆਹ ਦੇ
ਹਾਂਜੀ,
ਇਹ ਲਾਉਣ ਦੀ ਵੀ ਤਕਨੀਕ ਆ।
ਹਾਂਜੀ, ਇਸ ਤਰੀਕੇ ਨਾਲ ਇਹ ਲਗਾਉਂਦੇ ਨੇ ਮਿਸਤਰੀ।
ਹਾਂ, ਆਹ ਦੇ ਲੈ, ਇਹ ਮੈਨੂੰ ਤਾਂ ਲੱਗਦਾ ਇੱਕ ਦਿਨ ਦੇ ਵਿੱਚ ਨਿਬੇੜ ਕੇ ਆਥਣ ਦੀ ਚਾਹ ਪੀ ਸਕਦੇ ਉੱਥੇ ਬਹਿ ਕੇ।
ਇੱਕ ਰੂਮ ਤੁਹਾਡਾ 4-5 ਘੰਟਿਆਂ ਵਿੱਚ ਰੈਡੀ ਹੋ ਜਾਂਦਾ।
ਹਾਂ, ਦੇਖੋ ਆ ਲਾਈ ਜਾਂਦੇ ਆ ਮੁੰਡੇ, ਦੇਖੋ ਲੈ, ਇਦਾਂ ਕਰਕੇ ਪੇਸਟ ਕਰ ਕਰਕੇ ਇਹ ਲੱਗ ਜਾਣਾ ਹੁੰਦਾ ਵਾ। ਆਹ ਯੂਵੀ ਸ਼ੀਟ ਲੱਗੀਆਂ ਹੋਈਆਂ ਪਿੱਲਰਾਂ ਦੇ, ਜੇ ਆਈਆਂ ਤੁਹਾਡੇ ਕੰਧਾਂ ਤੇ ਵੀ ਲੱਗ ਸਕਦੀਆਂ, ਸਾਰਿਆਂ ਤੇ ਲੱਗੀਆਂ ਹੋਈਆਂ ਇੱਧਰ ਨਜ਼ਰ ਆ ਜਾਣਗੀਆਂ ਤੁਹਾਨੂੰ। ਆਹ ਦੇਖੋ ਕਿਰਾਂ ਐਂ ਯੂਵੀ ਸ਼ੀਟਸ ਲੱਗ ਜਾਂਦੀਆਂ ਉੱਤੇ, ਮਤਲਬ ਲੂਬਰ ਵਗੈਰਾ ਕੀ ਆ ਇਹ ਕਹਿੰਦੇ ਇਹਨੂੰ?
ਇਹ ਉੱਪਰ ਲੂਵਰ ਲੱਗੇ ਹੋਏ ਨੇ ਆਪਣੇ।
ਹਾਂ, ਉੱਤੇ ਲੂਬਰ ਵਗੈਰਾ ਨਜ਼ਰ ਆ ਜਾਣਗੇ ਤੁਹਾਨੂੰ ਤਾਂ ਵਾਲੇ ਪਾਸੇ। ਮਤਲਬ ਇਸ ਤਰੀਕੇ ਦੇ ਡਿਜ਼ਾਈਨਿੰਗ ਤੁਹਾਨੂੰ ਪੈ ਸਕਦੀ ਆ, ਮਿਲ ਜੂਗੀ ਤੁਹਾਨੂੰ। ਤੇ ਆਜੋ ਤੁਹਾਨੂੰ ਮੈਂ ਹੋਰ ਵਾਲਪੇਪਰਾਂ ਦੀ ਵੈਰਾਈਟੀ ਦਿਖਾ ਲਿਆਵਾਂ। ਇਹਨਾਂ ਦੀ ਦੂਜੀ ਬ੍ਰਾਂਚ ਹੈਗੀ ਆ ਸੱਟਾ ਚੌਂਕ ਦੇ ਵਿੱਚ, ਗੁਰੂ ਰਵਿਦਾਸ ਮੰਦਿਰ ਜੀ ਦੇ ਕੋਲ ਆ ਜਾਂਦੀ ਹੈ ਸਾਹਮਣੇ। ਆ ਨੈਸ਼ਨਲ Nabeel decor ਵਾਲੇ ਆ ਗਏ ਇੱਧਰਲੇ ਪਾਸੇ। ਹੁਣ ਆਜੋ ਇੱਧਰਲੇ ਪਾਸੇ ਇਹਨਾਂ ਦੇ ਵਾਲਪੇਪਰਾਂ ਦੀ ਹੋਰ ਵੈਰਾਈਟੀ, ਉਹ ਵੀ ਥੋੜ੍ਹੀ ਜਿਹੀ ਦਿਖਾ ਲਿਆਵਾਂ। ਆਜੋ ਆਜੋ। ਤੇ ਆਹ ਦੇਖੋ ਕਿੰਨੀ ਵੈਰਾਈਟੀ ਪਈ ਆ। ਇਹ ਵੀ ਸਾਰੇ ਬਾਈ ਇੱਕੋ ਰੇਟ ਹੀ ਆ ਇਹ?
ਇਹ ਅਸੀਂ ਪਹਿਲਾਂ ਤਾਂ ਦੇਖੋ ਮਾਰਕੀਟ ਦੇ ਵਿੱਚ ਹੈਗਾ 1200 ਰੁਪਏ ਦਾ ਰੇਟ ਇਹਦਾ ਰੋਲ ਦਾ।
ਹਾਂ
ਅਸੀਂ ਪਹਿਲਾਂ ਸੇਲ ਕਰਦੇ ਤੇ 500 ਰੁਪਏ ਰੋਲ, ਲੇਕਿਨ ਜਿਹੜਾ ਤੁਹਾਡੇ ਇਸ ਪੇਜ ਤੇ ਵੀਡੀਓ ਦੇਖ ਕੇ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਉਹਨੂੰ ਅਸੀਂ 400 ਰੁਪਏ ਰੋਲ ਦੇਵਾਂਗੇ।
ਹਾਂ ਹਾਂ,
ਜਿਹੜਾ ਮਰਜ਼ੀ ਰੋਲ ਲੈ ਲਵੇ,
ਇਹਨਾਂ 'ਚ ਜਿਹੜਾ ਮਰਜ਼ੀ ਰੰਗ ਚੱਕ ਲਈਏ,
ਜਿਹੜਾ ਮਰਜ਼ੀ ਰੋਲ ਲੈ ਲਵੇ, ਸਿਰਫ 400 ਰੁਪਏ ਰੋਲ 50 ਸਕੁਅਰ ਫੁੱਟ ਦਾ, ਸਿਰਫ 8 ਰੁਪਏ ਸਕੁਅਰ ਫੁੱਟ ਕੋਸਟ ਕਰਦਾ ਇਹ ਵਾਲਪੇਪਰ।
ਸ਼ੇਅਰ ਕਰ। ਤੇ ਆਹ ਕੀ ਆ? ਆਹ ਪਤਲਾ ਇਹ ਕੀ ਕਰਦਾ ਇਹ?
ਇਹ ਆਪਣਾ ਆ ਗਿਆ ਸੈਲਫ ਅਡੈਸਿਵ ਸਟਿੱਕਰ ਆ ਗਿਆ। ਇਹ ਕਸਟਮਰ ਆਪਣੇ ਆਪ ਇਸ ਨੂੰ ਚੇਪੀ ਉਤਾਰ ਕੇ ਲਗਾ ਸਕਦਾ, ਇਸ ਵਿੱਚ ਕਿਸੇ ਮਿਸਤਰੀ ਦੀ ਕਿਸੇ ਦੀ ਲੋੜ ਨਹੀਂ ਪੈਂਦੀ ਇਹਨੂੰ।
ਹਾਂ ਹਾਂ, ਇਹ ਕਿੱਥੇ ਲੱਗਦਾ, ਕਿੱਥੇ ਕੰਧ ਤੇ?
ਦੀਵਾਰਾਂ ਜਿੱਥੇ ਮਰਜ਼ੀ ਇਸ ਨੂੰ ਲਗਾ ਲਓ, ਆਪਣੇ ਆਪ ਪੇਸਟ ਹੋ ਜਾਂਦਾ ਇਹ।
ਬਸ ਇਹ ਲਾਹ ਲਾ ਗੂੰਦ ਤੇ ਚਮੇੜੀ ਜਾਣਾ।
ਹਾਂਜੀ ਹਾਂਜੀ।
ਠੀਕ ਆ।
ਇਹਦੇ ਵਿੱਚ ਸਾਡੇ ਕੋਲ ਅਲੱਗ-ਅਲੱਗ ਡਿਜ਼ਾਈਨ ਸਾਡੇ ਕੋਲ ਅਵੇਲੇਬਲ ਨੇ।
ਕਿੰਨੇ ਦਾ ਇਹ ਆ ਗੱਤਾ ਜਿਹਾ ਇੱਕ?
ਇਹ ਮਾਰਕੀਟ ਦੇ ਵਿੱਚ 150 ਰੁਪਏ ਦਾ ਪੀਸ ਵਿਕਦਾ, ਅਸੀਂ ਦੇਵਾਂਗੇ ਸਿਰਫ 100 ਰੁਪਏ ਦਾ ਪੀਸ।
100 ਰੁਪਏ, 50 ਦੀ ਬਚਤ ਮੰਨ ਲਈਏ। ਇਹਦੇ ਉੱਤੇ ਵੀ ਹੈਗੀ ਵੈਰਾਈਟੀ ਆਪਣੀ। ਆਹ ਲੈ, ਡਿਜ਼ਾਈਨ ਬਹੁਤ ਆ ਤੁਹਾਡੇ ਕੋਲੇ
ਡਿਜ਼ਾਈਨ ਇਹ 'ਚ 15 ਡਿਜ਼ਾਈਨ ਸਾਡੇ ਕੋਲ ਅਵੇਲੇਬਲ ਨੇ।
ਜੀ। ਆਹ ਦੇਖੋ ਵੀ ਕਿੰਨੇ ਵਾਲਪੇਪਰ ਪਏ ਆ, ਵੈਰਾਈਟੀ ਬਹੁਤ ਪਈ। ਇਹ ਤੋਂ ਬਿਨਾਂ ਹੋਰ ਵੀ ਆ ਥੱਲੇ, ਪਤਾ ਨਹੀਂ ਕੀ ਕੀ ਕਹਿੰਦੇ ਇਹਨੂੰ, ਯੂਵੀ ਸ਼ੀਟਸ ਹੋ ਗਈਆਂ।
ਇਹ ਆਪਣੀ ਯੂਵੀ ਸ਼ੀਟ ਆ ਗਈ, 8 ਬਾਈ 4 ਦੇ ਵਿੱਚ ਸਾਈਜ਼ ਆਉਂਦਾ ਇਹ।
ਤੇ ਇੱਧਰਲੇ ਪਾਸੇ ਨਿਗਾਹ ਪਵਾ ਦਿਓ। ਲੈ, ਵੈਰਾਈਟੀ ਤਾਂ ਇਹਨਾਂ ਕੋਲੇ ਬਹੁਤ ਜ਼ਿਆਦਾ ਪਈ ਆ। ਆਹ ਦੇਖ ਸਕਦੇ ਹੋ ਵਾਲਪੇਪਰ ਬਹੁਤ ਵੈਰਾਈਟੀ ਪਈ ਆ ਇਹਨਾਂ ਕੋਲੇ। ਵਾਲਪੇਪਰਾਂ ਦੇ ਤਾਂ ਖਜ਼ਾਨਾ ਹੀ ਆ ਇਹਨਾਂ ਕੋਲੇ। ਤੇ ਆਜੋ ਇੱਧਰਲੇ ਪਾਸੇ ਹੋਰ ਵੀ ਦਿਖਾ ਦਈਏ ਨਾਲ ਦਾ ਸ਼ੋਰੂਮ, ਇੱਧਰਲੇ ਪਾਸੇ ਵਿਜ਼ਿਟ ਕਰ ਲਈਏ। ਆਹ ਆ ਗਿਆ ਪੋਰਸ਼ਨ ਇੱਧਰ। ਲੈ ਆਹ ਦੇਖਿਓ ਕਿਰਾ ਕਮਾਲ ਦੀ ਗੱਲਬਾਤ। ਆਹ ਦੇਖੋ ਵੈਰਾਈਟੀ ਕਿੰਨੀ ਪਈ ਆ, ਕਮਾਲ ਹੋ ਗਈ ਕਿ ਨਾ, ਗੱਲ ਮੰਨਦੇ ਆ ਕਿ ਨਹੀਂ, ਸਿਰਾ ਹੋ ਗਿਆ। ਤੇ ਇਹ ਵੈਰਾਈਟੀ ਸਾਰੀ ਤੁਹਾਨੂੰ ਇੱਥੋਂ ਮਿਲ ਜਾਣੀ। ਇਹ ਤੋਂ ਬਿਨਾਂ ਬਹੁਤ ਸਾਰੀ ਵੈਰਾਈਟੀ ਇਹਨਾਂ ਕੋਲੇ ਪਈ ਆ। ਤਾਂ ਕੁਝ ਤੁਹਾਨੂੰ ਦਿਖਾਤੀਆਂ ਤੇ ਕੁਝ ਹੋ ਸਕਦਾ ਇੱਕ ਅੱਧੀ ਰਹਿ ਵੀ ਗਈ ਹੋਵੇ, ਤਾਂ ਸਾਰਾ ਕੁਝ ਤੁਹਾਨੂੰ ਇੱਥੋਂ ਮਿਲ ਜੂਗਾ। Malerkotla ਦੇ ਵਿੱਚ ਇੱਕ ਦਫ਼ਤਰ ਉਹਨਾਂ ਦਾ ਉੱਥੇ ਆ, ਲੁਧਿਆਣੇ ਵੜਨ ਤੋਂ ਆਪ ਕਹਿ ਸਕਦੇ ਲੁਧਿਆਣਾ ਰੋਡ ਤੇ, ਇੱਕ ਇਹਦੇ ਵਿੱਚ ਸੱਟਾ ਚੌਂਕ ਦੇ ਵਿੱਚ ਆ ਜਾਂਦਾ ਵਾ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਮਿਹਰਬਾਨੀ, ਧੰਨਵਾਦ।